ਸਤਿ ਸ਼੍ਰੀ ਅਕਾਲ ਜੀ, MH Punjab ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ ਤੇ ਆਸ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਸ ਵੇਲੇ DC office ਵਿਖੇ ਖੜੇ ਹਾਂ, ਜਿੱਥੇ ਤੁਹਾਨੂੰ ਦੱਸ ਦਈਏ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀਆਂ ਵੱਲੋਂ ਜਿਹੜਾ DC office ਵਿਖੇ ਧਰਨਾ ਲਗਾਇਆ ਗਿਆ। ਧਰਨਾ ਲਗਾਉਣ ਦਾ ਕਾਰਨ ਸੀਗਾ ਕਿਸੇ ਪਲਾਟ ਨੂੰ ਲੈ ਕੇ। ਤੁਹਾਨੂੰ ਦੱਸ ਦਈਏ ਜ਼ਿਲ੍ਹਾ ਪਠਾਨਕੋਟ ਦਾ ਵਾਸੀ ਜਿਨ੍ਹਾਂ ਵੱਲੋਂ ਕਿਸੇ ਇੱਕ ਪ੍ਰਾਪਰਟੀ ਡੀਲਰ ਦੇ ਕੋਲੋਂ ਜਿਹੜਾ ਕਾਫੀ ਸਾਲ ਪਹਿਲਾਂ ਇੱਕ ਪਲਾਟ ਖਰੀਦਿਆ ਜਾਂਦਾ, ਪਰ ਕਾਫੀ ਸਮਾਂ ਜਿਹੜਾ ਲੰਬਾ ਬੀਤ ਜਾਂਦਾ, ਪਰ ਉਸ ਪ੍ਰਾਪਰਟੀ ਡੀਲਰ ਦੇ ਵੱਲੋਂ ਹੁਣ ਤੱਕ ਖਰੀਦਣ ਵਾਲੇ ਦੇ ਨਾਮ ਤੇ ਜਿਹੜਾ ਪਲਾਟ ਨਹੀਂ ਕੀਤਾ ਗਿਆ, ਜਿਸ ਦੇ ਚਲਦੇ ਅੱਜ DC office ਵਿਖੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਉਸ ਜ਼ਿਲ੍ਹਾ ਪਠਾਨਕੋਟ ਦੇ ਰਹਿਣ ਵਾਲੇ ਵਾਸੀ ਦੇ ਹੱਕ ਦੇ ਵਿੱਚ ਜਿਹੜਾ ਧਰਨਾ ਪ੍ਰਦਰਸ਼ਨਕਾਰੀ ਜਿਹੜੀ ਕੀਤੀ ਗਈ। ਨਾਲ ਦੇ ਨਾਲ ਇਹਨਾਂ ਜਥੇਬੰਦੀਆਂ ਵੱਲੋਂ ਡਿਪਟੀ ਕਮਿਸ਼ਨਰ ਦੇ ਖਿਲਾਫ ਜਿਹੜੇ ਮੁਰਦਾਬਾਦ ਦੇ ਨਾਅਰੇ ਲਗਾਏ ਗਏ, ਨਾਲ ਦੇ ਨਾਲ ਪੰਜਾਬ ਸਰਕਾਰ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਉਹਨਾਂ ਦਾ ਕਹਿਣਾ ਸੀਗਾ ਕਾਫੀ ਲੰਬਾ ਸਮਾਂ ਬੀਤ ਗਿਆ, ਪਰ ਹੁਣ ਤੱਕ ਜ਼ਿਲ੍ਹਾ ਪਠਾਨਕੋਟ ਦਾ ਰਹਿਣ ਵਾਲਾ ਵਿਅਕਤੀ ਜਿਨ੍ਹਾਂ ਦੇ ਨਾਮ ਤੇ ਜਿਹੜਾ ਪਲਾਟ ਨਹੀਂ ਹੋਇਆ, ਕਾਫੀ ਲੰਬਾ ਸਮਾਂ ਜਿਹੜਾ ਧੱਕੇ ਠੇਡੇ ਖਾਣ ਤੋਂ ਬਾਅਦ ਅੱਜ ਇਹ ਧਰਨਾ ਜਿਹੜਾ ਐਡਾ ਵੱਡਾ ਰੂਪ ਧਾਰਨ ਕਰ ਲੈਂਦਾ ਕਿ ਇੱਥੋਂ ਤੱਕ ਕਿ ਇੱਥੇ ਲੰਗਰ ਪ੍ਰਸ਼ਾਦ ਦਾ ਪ੍ਰਬੰਧ ਵੀ ਜਿਹੜਾ ਇਹਨਾਂ ਉਗਰਾਹਾਂ ਜਥੇਬੰਦੀਆਂ ਵੱਲੋਂ DC office ਵਿਖੇ ਹੀ ਕੀਤਾ ਗਿਆ। ਸੋ ਲਗਾਤਾਰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ, ਜਿੱਥੇ ਇਹਨਾਂ ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜਾ ਮੁਰਦਾਬਾਦ ਜਿਹੜੇ ਨਾਅਰੇ ਲਗਾਏ ਗਏ। ਉਹਨਾਂ ਦਾ ਕਹਿਣਾ ਸੀਗਾ ਕਿ ਜਦੋਂ ਤੱਕ ਉਹਨਾਂ ਦੀਆਂ ਮੰਗ ਜਿਹੜੀ ਹੈ ਪੂਰੀ ਨਹੀਂ ਹੁੰਦੀ ਤੇ ਧਰਨਾ ਵੱਡਾ ਰੂਪ ਧਾਰਨ ਕਰੇਗਾ ਤੇ ਅਣਮਿੱਥੇ ਸਮੇਂ ਦੇ ਲਈ ਇਹ ਧਰਨਾ ਜਿਹੜਾ ਲਗਾਇਆ ਗਿਆ ਹੈ। ਆਓ ਵੇਖਦੇ ਹਾਂ ਰਿਪੋਰਟ ਤੇ ਸੁਣਦੇ ਹਾਂ ਕੀ ਕਹਿਣਾ ਇਹਨਾਂ ਵੱਖ-ਵੱਖ ਜਥੇਬੰਦੀਆਂ ਦਾ ਪੂਰੀ ਰਿਪੋਰਟ ਦੇ ਲਈ।
ਗੁਰਦਾਸ ਚੰਦ, ਵਾਸੀ ਭਾਰਤ ਨਗਰ ਪਠਾਨਕੋਟ ਤੋਂ ਬੋਲਦਾ ਹਾਂ। ਮੈਂ ਰਾਜਕੁਮਾਰ ਰਾਜੀ ਤੋਂ 11/1/2006 ਨੂੰ 21 ਮਰਲੇ ਜਗ੍ਹਾ ਖਰੀਦੀ ਸੀ, ਜਿਹੜੀ ਉਹਨੇ ਅੱਜ ਤੱਕ ਮੈਨੂੰ ਕਬਜ਼ਾ ਨਹੀਂ ਦਿੱਤਾ, ਜਿਹੜਾ ਉਹਨੇ ਉਸ ਟਾਈਮ ਆਪਣੇ ਪਾਰਟਨਰ ਦੇ, ਮੇਰੀ ਵਾਈਫ ਦੇ ਸਾਈਨ ਕਰਕੇ ਕੋਰਟ ਕੇਸ ਲਗਾਤਾ ਸੀ, ਜਿਹੜਾ 6 ਸਾਲ ਚੱਲਿਆ। ਉਹਦੇ ਡੁਪਲੀਕੇਟ ਕਾਗਜ਼ ਮੇਰੇ ਕੋਲ ਹੈਗੇ ਆ, ਜਿਹੜੇ ਉਹਨੇ ਸਾਈਨ ਕੀਤੇ ਦੇ ਆ, ਉਹਦੇ ਡੁਪਲੀਕੇਟ ਕਾਗਜ਼ ਮੇਰੇ ਕੋਲ ਹੈਗੇ ਆ। ਉਸ ਤੋਂ ਬਾਅਦ ਕੇਸ ਉਹ ਕਹਿੰਦਾ ਸੀਗਾ ਕਿ ਮੈਂ ਨਾ ਕੋਰਟ ਕੇਸ ਹਟਾ ਦਿੰਦੇ ਆ, ਮੈਂ ਤੁਹਾਨੂੰ 30 ਲੱਖ ਰੁਪਏ ਦੇ ਦੂੰਗਾ। ਅੱਜ ਤੱਕ ਉਹਨੇ 1 ਰੁਪਈਆ ਨਹੀਂ ਦਿੱਤਾ। 2011 ਦੀ ਗੱਲ ਹੋਈ ਸੀ ਇਹ, ਉਹਨੇ ਕੋਈ ਪੈਸਾ ਨਹੀਂ ਦਿੱਤਾ। ਉਹ ਗੱਲ ਚਲਦੀ ਚਲਦੀ ਅੱਜ ਇਸ ਨੌਬਤ ਤੇ ਆ ਗਈ ਹੈ ਕਿ ਉਹਨੇ ਇੱਕ ਦਿਨ ਸਾਡੇ ਮੁੰਡੇ ਨੂੰ ਰੋਕ ਕੇ ਨਾਲ ਮਾਰ ਕੁਟਾਈ ਕੀਤੀ ਤੇ ਨਾਲ ਉਹਦਾ ਉੱਤੇ 26 ਦਾ ਪਰਚਾ ਪਾ ਕੇ ਤੇ ਉਹਨੂੰ 35 ਦਿਨ ਲਈ ਜੇਲ੍ਹ 'ਚ ਭੇਜ ਦਿੱਤਾ। ਜਿਹੜੀ ਆਪਾਂ 9 ਤਰੀਕ 6/1/2023 ਨੂੰ ਉਹਨੇ ਉਹਨੂੰ ਫੜੇ, ਉਹਦਾ ਕੇਸ ਬਣਾ ਕੇ 9/2/23 ਤੱਕ ਉੱਤੇ 35 ਦਿਨ ਦੀ ਜੇਲ੍ਹ ਤੇ ਭੇਜਤਾ ਉਹਨੂੰ। ਜਿਹੜੀ ਇਹਨਾਂ ਦੀ ਮਿਲੀ ਭਗਤ ਨਾਲ, ਪ੍ਰਸ਼ਾਸਨ ਨਾਲ ਮਿਲ ਕੇ ਜੋ ਹਨ ਜਿਹੜੀ ਜਿਹੜੀ ਕਾਰਵਾਈ ਕੀਤੀ ਗਈ, ਉਹ ਤੇ ਅੱਜ ਤੱਕ ਸਾਨੂੰ ਕੋਈ ਰਿਜ਼ਲਟ ਨਹੀਂ ਮਿਲਿਆ। ਉਸ ਤੋਂ ਬਾਅਦ ਆਪਾਂ ਆਪਣੀ SSP ਨੂੰ ਐਪਲੀਕੇਸ਼ਨ ਪਾਈ, ਉਹਦਾ ਵੀ ਅੱਜ ਤੱਕ ਕੋਈ ਰਿਜ਼ਲਟ ਨਹੀਂ ਆਇਆ। ਫਿਰ ਉਹਨਾਂ ਨੇ ਇੱਕ ਦਿਨ IG border range Amritsar ਭੇਜ ਦਿੱਤਾ। ਉਹਨਾਂ ਨੇ ਸਾਨੂੰ ਅੰਮ੍ਰਿਤਸਰ ਗੁਰਦਾਸਪੁਰ SSP ਕੋਲ ਭੇਜ ਦਿੱਤਾ।
ਉਹਨਾਂ ਨੇ ਹੁਣ ਕੇਸ ਪਠਾਨਕੋਟ ਭੇਜਤਾ ਤੇ ਸਤੰਬਰ 24 ਨੂੰ ਭੇਜਿਆ ਸੀ। ਅੱਜ ਇਹ ਤੇ ਇਹ ਆਪਾਂ ਮਜਬੂਰੀ 'ਚ ਇਹ ਡਿਸੀਜਨ ਲਿਆ ਕਿ ਸਾਡੀ ਕੋਈ ਉਹਨਾਂ ਤੇ ਕਾਰਵਾਈ ਨਹੀਂ ਉਹਨਾਂ ਨੇ ਕੀਤੀ ਸਾਡੇ ਕੇਸ ਤੇ। ਇਹ ਧਰਨਾ ਚੱਕਣਾ ਨਹੀਂ ਆਪਾਂ ਇੰਨੀ ਦੇਰ ਤੱਕ।
ਹੁਣ ਤੁਸੀਂ ਪੱਕੇ ਪਏ ਧਰਨਾ ਲਾ ਕੇ?
ਹਾਂਜੀ, ਇਹ GT road ਤੇ ਵੀ ਜਾ ਸਕਦੇ ਆ। ਮੈਂ ਪ੍ਰਸ਼ਾਸਨ ਅੱਗੇ ਇਹੋ ਹੀ ਬੇਨਤੀ ਕਰਦਾ ਕਿ ਸਾਨੂੰ ਜਲਦੀ ਤੋਂ ਜਲਦੀ ਇਨਸਾਫ ਦਵਾਇਆ ਜਾਏ। ਜਿਹੜਾ ਅੱਗੇ 16-17 ਸਾਲ ਸਾਡੇ ਨਾਲ ਖਰਾਬੀ ਕੀਤੀ ਹੈ, ਉਹ ਨਾ ਕਰਨ, ਸਾਡਾ ਹੱਲ ਕੀਤਾ ਜਾਏ ਬਸ।
ਭਾਰਤੀ ਕਿਸਾਨ ਯੂਨੀਅਨ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜਸਪਾਲ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਬਟਾਲਾ ਤੋਂ ਇਕਾਈ ਪ੍ਰਧਾਨ ਜੀ। ਤੇ ਵੇਖੋ ਜੀ, ਪੂਰੀ ਡਿਟੇਲ ਦੇ ਵਿੱਚ ਸਾਡੇ ਗੁਰਪ੍ਰਤਾਪ ਸਿੰਘ ਸੀਨੀਅਰ ਨੇ, ਇਹਨਾਂ ਨੇ ਤੁਹਾਨੂੰ ਦੱਸਿਆ ਹੀ ਆ। ਬਾਕੀ ਜਿਹੜਾ ਸਾਡਾ ਧਰਨਾ ਵਾ, ਉਹ ਸਵੇਰੇ 11 ਵਜੇ ਤੋਂ ਜਿਹੜਾ ਲੱਗਿਆ ਸੀਗਾ ਤੇ ਇਹ ਜਿਹੜੇ ਸਾਡੇ ਸੂਬਾ ਕਮੇਟੀ ਦੇ ਆਗੂ ਆ ਤੇ ਜਿੰਨੀ ਵੀ ਸਾਡੀ ਜਥੇਬੰਦੀ ਦੇ ਆਗੂ ਆ, ਇਹ ਸਾਨੂੰ ਅੱਗੇ ਵਾਸਤੇ ਦੱਸ ਸਕਦੇ ਵੀ ਕਿੰਨਾ ਟਾਈਮ ਰਹੂਗਾ ਤੇ ਕਿੰਨਾ ਲੰਮਾ ਇਹ ਚੱਲੂਗਾ। ਜਿੰਨਾ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਜਾਂ ਸਾਡੇ ਗੁਰਦਾਸ ਚੰਦ ਜੀ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਇਹ ਪਲਾਟ ਦਾ, ਜਾਂ ਉਹ ਬੰਦਿਆਂ ਨੂੰ ਫੜ ਕੇ 420 ਚ ਅੰਦਰ ਨਹੀਂ ਕੀਤਾ ਜਾਂਦਾ, ਆਪਾਂ ਇਹ ਜਿਹੜਾ ਵਾ ਓਨਾ ਤੱਕ ਧਰਨਾ ਜਿਹੜਾ ਵਾ ਇਹ ਸੀਨੀਅਰ ਦੇ ਆਗੂਆਂ ਦੇ ਕਹਿਣ ਤੇ ਇਹ ਲੰਮਾ ਵੀ ਚੱਲ ਸਕਦਾ ਜੀ। ਸਾਡਾ ਜੀ ਬਹੁਤ ਤਿੱਖਾ ਹੋਏਗਾ। ਜੋ ਵੀ ਸਾਡੇ ਜਿਹੜੇ ਕਮੇਟੀ ਦੇ ਆਗੂ ਆ, ਸਾਡੀ ਜਥੇਬੰਦੀ ਦੇ ਆਗੂ ਆ, ਉਹ ਆਪਣੀ ਮੀਟਿੰਗ ਕਰਕੇ ਤੇ ਸਾਡੇ ਜਿੰਨੇ ਵੀ ਜਥੇਬੰਦੀ ਦੇ ਮੈਂਬਰ ਉਹਨਾਂ ਨੂੰ ਦੱਸਿਆ ਜਾਊਗਾ। ਹੋ ਸਕਦਾ ਅਸੀਂ ਕੋਈ ਰੋਡ ਜਾਮ ਕਰ ਦਈਏ, ਜਿੱਦਾਂ ਸਾਡੇ ਭੈਣ ਜੀ ਦਵਿੰਦਰ ਕੌਰ ਹੋਣਾਂ ਦੱਸਿਆ ਵੀ ਅਸੀਂ ਕੋਈ ਟੀ ਪੁਆਇੰਟ ਦੱਬ ਸਕਦੇ ਹਾਂ ਤੇ ਇਹ ਸੰਘਰਸ਼ ਨੂੰ ਤਿੱਖਾ ਕੀਤਾ ਜਾਊਗਾ। ਜਿਹੜੀ ਪ੍ਰਸ਼ਾਸਨ ਆ, ਸਾਡੇ DC ਸਾਹਿਬ ਆ ਜਾਂ ਇਹਨਾਂ ਦੇ ਮਾਲ ਮਹਿਕਮੇ ਦਾ ਪ੍ਰਸ਼ਾਸਨ ਆ, ਉਹਨਾਂ ਦਾ ਪੂਰਾ ਨੱਕ 'ਚ ਦਮ ਕੀਤਾ ਜਾਊਗਾ ਤੇ ਇਨਸਾਫ ਦੀ ਜਿਹੜੀ ਉਹ ਗੁਹਾਰ ਜਿਹੜੀ ਆ ਪੂਰੇ ਜ਼ੋਰ ਤੇ ਲਗਾਈ ਜਾਊਗੀ। ਇਨਸਾਫ ਲੈ ਕੇ ਹੀ ਭਾਜੀ ਗੁਰਦਾਸ ਚੰਦ ਹੋਣਾਂ ਨੂੰ ਤੇ ਫੇਰ ਹੀ ਆਪਾਂ ਉੱਠਾਂਗੇ।
ਸਿੰਘ, ਬਲਾਕ ਪ੍ਰਧਾਨ ਪੁਰਾਣਾ ਸ਼ਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਇੱਥੇ ਪਠਾਨਕੋਟ DC ਦਫ਼ਤਰ ਦੇ ਬਾਹਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜਾ ਧਰਨਾ ਦਿੱਤਾ ਗਿਆ, ਇਹਦਾ ਇੱਕ ਮਸਲਾ ਜਿਹੜਾ ਲਗਭਗ 18 ਸਾਲ ਪੁਰਾਣਾ ਜਿਹੜਾ ਪਲਾਟ ਦਾ ਮਸਲਾ ਹੈ। ਸਾਡੇ ਗੁਰਦਾਸ ਚੰਦ ਜੀ ਜਿਹੜੇ ਇੱਥੋਂ ਦੇ ਨਿਵਾਸੀ ਨੇ ਪਠਾਨਕੋਟ ਦੇ ਭਾਰਤ ਨਗਰ ਦੇ, ਉਹਨਾਂ ਨੇ 2006 ਦੇ ਵਿੱਚ 21 ਮਰਲੇ ਪਲਾਟ ਇਹ ਕਿਸੇ ਰਾਜਕੁਮਾਰ ਰਾਜੀ ਨਾਂ ਦਾ ਇੱਕ ਪ੍ਰਾਪਰਟੀ ਡੀਲਰ ਉਹਦੇ ਕੋਲੋਂ ਖਰੀਦਿਆ ਸੀ। ਉਹ ਤੋਂ ਲੈ ਕੇ ਅੱਜ ਤੱਕ ਉਹਨਾਂ ਨੂੰ ਉਹ ਥਾਂ ਦਾ ਕਬਜ਼ਾ ਨਹੀਂ ਦਿੱਤਾ ਗਿਆ, ਨਾ ਉਹਨਾਂ ਨੂੰ ਦੱਸਿਆ ਗਿਆ ਵੀ ਤੇਰਾ ਪਲਾਟ ਕਿਹੜਾ। ਉਦੋਂ ਤੋਂ ਲੈ ਕੇ ਲਗਾਤਾਰ ਉਹਨਾਂ ਨੂੰ ਉਲਝਾਇਆ ਜਾ ਰਿਹਾ। ਇਸੇ ਸਮੇਂ ਦੌਰਾਨ ਉਹਨਾਂ ਦੇ ਬੱਚੇ ਦੇ ਸਗੋਂ ਜਿਨ੍ਹਾਂ ਨੇ ਪਲਾਟ ਖਰੀਦਿਆ, ਪੈਸੇ ਵੀ ਖਰਚੇ, ਉਹਨਾਂ ਦੇ ਬੱਚੇ ਦੇ ਉੱਤੇ ਝੂਠਾ 26 ਦਾ ਕੇਸ ਪਾ ਕੇ ਤੇ ਉਹਨੂੰ 40 ਦਿਨ ਜੇਲ੍ਹ ਦੇ ਵਿੱਚ ਵੀ ਰੱਖਿਆ ਗਿਆ। ਤੇ ਉਹਨਾਂ ਦੀ ਜਿਹੜੀ ਪਤਨੀ ਹੈ ਜਿਹਦੇ ਨਾਂ ਤੇ ਪਲਾਟ ਸੀ, ਉਹਦੇ ਝੂਠੇ ਸਾਈਨ, ਜਾਅਲੀ ਸਾਈਨ ਕਰਕੇ ਤੇ ਕੇਸ ਅਦਾਲਤ ਦੇ ਵਿੱਚ ਲਾਤਾ ਰਾਜਕੁਮਾਰ ਰਾਜੀ ਨੇ। ਉਹਨਾਂ ਨੂੰ 6 ਸਾਲ ਬਾਅਦ ਪਤਾ ਲੱਗਾ। ਇੰਨੀਆਂ ਵੱਡੀਆਂ ਜਿਹੜੀਆਂ ਇਹ ਧੋਖਾਧੜੀਆਂ ਇਹ ਜਿਹੜਾ ਰਾਜਕੁਮਾਰ ਰਾਜੀ ਜਿਹੜਾ ਪ੍ਰਾਪਰਟੀ ਡੀਲਰ ਉਹਨੇ ਕੀਤੀਆਂ, ਪਰੰਤੂ ਅੱਜ ਤੱਕ ਜਿਹੜਾ ਉਹ 32 ਲੱਖ ਰੁਪਈਆ 2006 ਦੇ ਵਿੱਚ ਦਿੱਤਾ ਸੀ, ਉਹਦਾ ਕੋਈ ਅਜੇ ਤੱਕ ਮੁੱਲ ਨਹੀਂ ਪਾਇਆ ਗਿਆ। ਅਸੀਂ ਪਹਿਲਾਂ ਵੀ ਜਿਹੜਾ ਇੱਕ ਸਾਲ ਪਹਿਲਾਂ ਲਗਭਗ ਜਦੋਂ ਉਹਨਾਂ ਦੇ ਬੱਚੇ ਨੂੰ ਜਿਹੜਾ ਜੇਲ੍ਹ ਚੋਂ ਕਢਾ ਕੇ ਲਿਆਏ ਸੀ, ਜਿਹੜਾ ਝੂਠੀ 26 ਦੇ ਅੰਦਰ ਅੰਦਰ ਦਿੱਤਾ ਸੀ, ਉਸ ਤੋਂ ਬਾਅਦ ਜਿਹੜਾ ਇੱਥੇ ਆਪਾਂ DC ਦਫ਼ਤਰ ਵੀ ਦੋ ਤਿੰਨ ਵਾਰ ਜਿਹੜਾ ਧਰਨਾ, SSP ਦਫ਼ਤਰ ਵੀ ਦੇ ਚੁੱਕੇ ਆ, ਪਰੰਤੂ ਉਹਦਾ ਕੋਈ ਹੱਲ ਨਹੀਂ। ਅੱਜ ਆਪਾਂ ਪੱਕੇ ਤੌਰ ਤੇ ਜਿਹੜਾ ਇੱਥੇ DC ਦਫ਼ਤਰ ਬੈਠੇ ਆ। ਜਿੰਨਾ ਚਿਰ ਤੱਕ ਸਾਡੇ ਉਹ ਪਲਾਟ ਤੇ ਜਾਂ ਇਸ ਬੰਦੇ ਦੇ ਕੇਸ ਦਰਜ ਨਹੀਂ ਹੁੰਦਾ, ਓਨਾ ਚਿਰ ਤੱਕ ਆਪਾਂ ਇੱਥੋਂ ਜਾਣ ਵਾਲੇ।